ਗੁਰੂ ਪਿਆਰੇ ਖਾਲਸਾ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੰਸਾਰ ਦੇ ਵਿੱਚ ਜਿੰਨੇ ਵੀ ਧਰਮ ਮਜ਼ਹਬ ਹਨ ਤੇ ਜਿਸ ਵੇਲੇ ਉਹ ਆਪਸ ਵਿੱਚ ਮਿਲਦੇ ਹਨ, ਆਪਣੇ ਧਰਮ ਦੇ ਮੁਤਾਬਕ ਕੋਈ ਨਾ ਕੋਈ ਸ਼ਬਦਾਵਲੀ ਵਰਤਦੇ ਹਨ। ਹਰੇਕ ਧਰਮ ਦਾ ਆਪਣਾ ਸੰਬੋਧਨ ਕਰਨ ਦਾ ਇੱਕ ਤਰੀਕਾ ਹੈ। ਇਸੇ ਤਰ੍ਹਾਂ ਸਿੱਖ ਨੂੰ ਗੁਰੂ ਸਾਹਿਬ ਦਾ ਹੁਕਮ ਹੈ, ਵਾਹਿਗੁਰੂ ਨਿਤ ਬਚਨ ਉਚਾਰੇ, ਵਾਹਿਗੁਰੂ ਕੋ ਹਿਰਦੇ ਧਾਰੇ, ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਕੀ Fateh ਬੁਲਾਵੇ। ਅੱਜ ਆਪਾਂ ਕੁਝ ਸਮੇਂ ਵਾਸਤੇ ਸੰਖੇਪ ਦੇ ਵਿੱਚ ਜੋ ਸਾਡਾ ਸੰਬੋਧਨ ਕਰਨ ਦਾ ਬੋਲਾ ਹੈ, ਉਹਦੇ ਬਾਰੇ ਆਪਾਂ ਕੁਝ ਵਿਚਾਰਾਂ ਸਾਂਝੀਆਂ ਕਰਨੀਆਂ ਹਨ। ਜਿਸ ਵੇਲੇ ਅਸੀਂ ਆਪਸ ਵਿੱਚ ਮਿਲਣਾ ਹੈ, ਭਾਵੇਂ ਅੱਜ ਜਾਗਰਤੀ ਤਾਂ ਬਹੁਤ ਆਈ ਹੈ ਸਾਡੀ ਕੌਮ ਦੇ ਵਿੱਚ, ਪਰ ਫਿਰ ਵੀ ਅਸੀਂ ਜਿਹੜਾ ਸਾਡਾ ਜੈਕਾਰਾ ਹੈ, ਉਹ ਵੀ ਅਸੀਂ ਅਧੂਰੇਪਨ ਦੇ ਵਿੱਚ ਹੀ ਉਚਾਰਨ ਕਰਦੇ ਹਾਂ। ਔਰ ਅਧੂਰਾ ਤਾਂ ਉਚਾਰਨ ਕਰਦੇ ਹਾਂ, ਪਰ ਉਹਦੇ ਵਿੱਚ ਵੀ ਅਸ਼ੁੱਧਤਾ ਹੁੰਦੀ ਸਾਡੀ। ਜੇ ਹੁਣ ਅੱਧਾ ਬੋਲਿਆ ਸਤਿ ਸ੍ਰੀ ਅਕਾਲ, ਉੱਥੇ ਵੀ ਅਸੀਂ ਸਤਿ ਸ੍ਰੀ ਅਕਾਲ ਕਹਿ ਰਹੇ, ਕਿਉਂਕਿ ਜੈਕਾਰਾ ਗਜਾਇਆ ਜਾਂਦਾ ਹੈ, Fateh ਬੁਲਾਈ ਜਾਂਦੀ ਹੈ। ਬੜੇ ਸੋਹਣੇ ਗੁਰਮੁਖ ਪਿਆਰਿਆਂ ਨੇ ਅੰਮ੍ਰਿਤ ਵਚਨ ਲਿਖੇ ਆ ਕਿ ਜਿਸ ਵੇਲੇ ਗੁਰਸਿੱਖ ਆਪਸ ਵਿੱਚ ਮਿਲਦੇ ਆ ਤੇ ਕਿੱਡੀ ਵੱਡੀ ਮਹਾਨਤਾ Fateh ਨੂੰ ਬਖਸ਼ਿਸ਼ ਕੀਤੀ ਹੈ। ਚਾਰ ਮਿਲੇ 64 ਖਿਲੇ, ਖਿਲੇ 20 ਕਰ ਜੋਰ, ਗੁਰਸਿੱਖ ਸੇ ਗੁਰਸਿੱਖ ਮਿਲੇ, ਖਿਲੇ ਹੈ 7 ਕਰੋੜ। ਚਾਰ ਮਿਲੇ, ਜਿਸ ਵੇਲੇ ਗੁਰਸਿੱਖ ਗੁਰਸਿੱਖ ਨੂੰ ਮਿਲਦਾ ਹੈ, ਦੋ ਨੈਣ ਉਹਦੇ ਤੇ ਦੋ ਨੈਣ ਉਹਦੇ, ਚਾਰ। ਚਾਰ ਮਿਲੇ 64 ਖਿਲੇ। ਜਦੋਂ ਉਹ ਬੜਾ ਖੁਸ਼ ਹੋ ਕੇ Fateh ਬੁਲਾਉਂਦਾ ਹੈ ਤੇ ਸਾਹਮਣੇ ਵਾਲਾ ਵੀ Fateh ਬੁਲਾਉਂਦਾ ਹੈ, ਤੇ 32 ਤੇ 32 ਦੰਦ, 64 ਜਿਹੜੇ ਆ ਦੰਦ ਖਿੜ ਜਾਂਦੇ ਆ। ਚਾਰ ਮਿਲੇ 64 ਖਿਲੇ, ਮਿਲੇ 20 ਕਰ ਜੋਰ, 10 ਉਂਗਲੀਆਂ ਉਹਦੀਆਂ ਤੇ 10 ਉਂਗਲੀਆਂ ਉਹਦੀਆਂ, 20 ਕਰ ਜੋਰ। ਗੁਰਸਿੱਖ ਸੇ ਗੁਰਸਿੱਖ ਮਿਲੇ, ਖਿਲੇ ਹੈ 7 ਕਰੋੜ। ਕਹਿੰਦੇ ਨਾ 3.5 ਕਰੋੜ ਰੋਮ ਆ ਸਰੀਰ ਦੇ, ਤੇ 3.5 ਉਹਦੇ ਤੇ 3.5 ਉਹਦੇ, ਖਿਲੇ ਹੈ 7 ਕਰੋੜ। ਬਹੁਤ ਵੱਡੀ ਮਹਾਨਤਾ ਹੈ ਸਾਡੀ ਕੌਮ ਦੇ ਵਿੱਚ। ਵੈਸੇ ਵਾਹਿਗੁਰੂ ਸ਼ਬਦ ਦੇ ਵਿੱਚ ਬੜੀ ਤਾਕਤ ਹੈ।
ਜਿਸ ਵੇਲੇ ਅਸੀਂ ਭਾਈ ਗੁਰਦਾਸ ਸਾਹਿਬ ਜੀ ਨੂੰ ਪੜ੍ਹਦੇ ਹਾਂ, ਕਹਿੰਦੇ, ਜੈਸੇ 68 ਤੀਰਥ ਪਰਸ ਕੀਓ, ਜੁਗ ਚਾਰ ਚੜ੍ਹਿਓ ਕੈਲਾਸ਼ ਰਿਓ, ਜੈਸੇ ਕੋਟ ਵਾਰ ਤਪ ਅਰਧ ਮੁਖੀ, ਬੈਸੰਤਰ ਮੈਂ ਤਨ ਦਾਹ ਦਿਓ, ਜੈਸੇ ਲਾਖ ਵਾਰ ਕੁਰਸ਼ੇਤਰ ਮੈਂ ਅਸਮੇਧ ਜਗ ਹੈ ਭੰਗ ਥੀਓ, ਫੁਨ ਅੰਮ੍ਰਿਤ ਨਾਮ ਵਿਸ਼ੇਸ਼ ਇਤੀ, ਜਿਨ ਏਕ ਵਾਰ ਸ੍ਰੀ ਵਾਹਿਗੁਰੂ ਕਿਹਾ। ਔਰ ਕਿੱਡੀ ਵੱਡੀ ਮਹਾਨਤਾ ਹੈ। ਤੇ ਅੱਜ ਅਸੀਂ ਅਵੇਸਲੇ ਹੋ ਰਹੇ ਹਾਂ। ਬਥੇਰੀਆਂ ਉਦਾਹਰਨਾਂ ਇਤਿਹਾਸ ਦੇ ਵਿੱਚ ਹਨ, ਕਿਉਂਕਿ ਜਿਸ ਵੇਲੇ ਅਸੀਂ ਅਰਦਾਸ ਕਰਦੇ ਹਾਂ, ਕਿੰਨਾ ਸੋਹਣਾ ਅਰਦਾਸ ਦੇ ਵਿੱਚ ਐਡ ਕਰ ਦਿੱਤਾ ਗਿਆ। ਅਰਦਾਸ ਦੀ ਆਰੰਭਤਾ ਹੁੰਦੀ ਹੈ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਉਹਦੇ ਵਿੱਚ ਸਾਡੇ 550 ਸਾਲ ਦਾ ਇਤਿਹਾਸ ਜਿਹੜਾ 3.5 ਮਿੰਟ ਦੇ ਵਿੱਚ ਅਸੀਂ ਰੋਜ਼ਾਨਾ ਹੀ ਉਸ ਨੂੰ ਰਿਪੀਟ ਕਰਦੇ ਹਾਂ। ਤੇ ਗੁਰਮੁਖ ਪਿਆਰਿਓ, ਜਿਸ ਨੂੰ ਅਰਦਾਸ ਕਰਕੇ ਉਹਦੇ ਵਿੱਚ ਕੁਝ ਵੀ ਮੰਗ ਕੀਤੀ ਹੈ, ਕਿਸੇ ਵੀ ਕਾਰਜ ਵਾਸਤੇ ਅਰਦਾਸ ਕੀਤੀ ਹੈ, ਜਦੋਂ ਅਰਦਾਸ ਦੀ ਸੰਪੂਰਨਤਾ ਹੁੰਦੀ ਹੈ, ਭਾਵੇਂ ਅਸੀਂ ਦੋਹਰਾ ਪੜ੍ਹਦੇ ਹਾਂ, ਜਿਸ ਵੇਲੇ ਅਰਦਾਸ ਸਮਾਪਤ ਹੋ ਜਾਂਦੀ, ਫਿਰ ਆਖਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜੋ ਅਸੀਂ ਅਰਦਾਸ ਕੀਤੀ, ਕਿਸੇ ਮਨ ਦੇ ਵਿੱਚ ਵਹਿਮ ਨਾ ਆ ਜਾਏ ਕਿ ਉਹ ਫਲਾਣੇ ਨੇ ਅਰਦਾਸ ਕੀਤੀ ਸੀ, ਇਸ ਕਰਕੇ ਅਰਦਾਸ ਪੂਰੀ ਹੋ ਗਈ। ਨਹੀਂ ਭਾਈ, ਇਹ ਫਤਿਹ ਜਿਹੜੀ ਆ ਵਾਹਿਗੁਰੂ ਦੀ ਹੈ। ਖਾਲਸਾ ਵੀ ਵਾਹਿਗੁਰੂ ਦਾ ਹੈ ਤੇ ਫਤਿਹ ਵੀ ਵਾਹਿਗੁਰੂ। ਅਰਦਾਸ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ, ਤੇ ਸਮਾਪਤੀ ਤੇ ਵੀ ਇੱਕ ਓੰਕਾਰ ਜਿਸ ਵੇਲੇ ਬੋਲਿਆ ਆਰੰਭ ਦੇ ਵਿੱਚ ਤੇ ਆਖਰ ਵਿੱਚ ਵੀ ਆ ਗਿਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਇਤਿਹਾਸ ਦੀ ਘਟਨਾ ਹੈ, ਜਿਸ ਵੇਲੇ ਭਾਈ ਮਨੀ ਸਿੰਘ ਜੀ ਦਰਬਾਰ ਸਾਹਿਬ ਦੀ ਸੇਵਾ ਕਰਦੇ ਆ, ਬੰਦਾ ਸਿੰਘ ਬਹਾਦਰ ਤੋਂ ਬਾਅਦ ਕਈ ਲੋਕ ਬੰਦਾ ਸਿੰਘ ਬਹਾਦਰ ਨੂੰ ਗੁਰੂ ਮੰਨਣ ਲੱਗ ਗਏ ਤੇ ਉਹਨਾਂ ਨੇ ਇੱਕ ਆਪਣਾ ਅਲੱਗ ਤੋਂ ਹੀ ਪੰਥ ਸ਼ੁਰੂ ਕਰ ਲਿਆ, ਜਿਹਨੂੰ ਬਦਈ ਖਾਲਸਾ ਕਹਿੰਦੇ ਆ। ਹੁਣ ਉਹਦਾ ਜਿਹੜਾ ਮੁਖੀ ਸੀ ਮਹੰਤ ਅਮਰ ਸਿੰਘ ਖੇਮ ਕਰਨੀਆ, ਹਾਥੀ ਤੇ ਚੜ੍ਹ ਕੇ ਆਉਂਦਾ ਸੀ ਔਰ ਦਰਸ਼ਨੀ ਡਿਉਢੀ ਤੱਕ ਦਰਬਾਰ ਸਾਹਿਬ ਦੀ ਆਉਂਦਾ ਸੀ ਔਰ ਚੌਰ ਸਾਹਿਬ ਆਪਣੇ ਉੱਪਰ ਕਰਾਉਂਦਾ ਸੀ। ਔਰ ਤਤ ਖਾਲਸਾ ਜਿਹੜਾ ਸੀ, ਗੁਰਮਤਿ ਦੇ ਪਹਿਰਾ ਦੇਣ ਵਾਲੇ ਸਿੱਖ ਜਿਹੜੇ ਸਨ, ਬਹੁਤ ਵਾਰੀ ਉਹਨੂੰ ਰੋਕਿਆ ਗਿਆ, ਝਗੜਾ ਬਹੁਤ ਹੋਇਆ, ਪਰ ਭਾਈ ਸਾਹਿਬ ਭਾਈ ਮਨੀ ਸਿੰਘ ਸ਼ਹੀਦ ਦੀ ਦੂਰ ਅੰਦੇਸ਼ੀ ਦੇ ਨਾਲ ਇੱਕ ਗੱਲ ਕੀਤੀ ਗਈ। ਕਹਿਣ ਲੱਗੇ, ਇਸ ਤਰ੍ਹਾਂ ਕਰਦੇ ਹਾਂ, ਗੁਰੂ ਸਾਹਿਬ ਇਸ ਦਾ ਫੈਸਲਾ ਕਰਨਗੇ। ਦੋ ਪਰਚੀਆਂ ਲਿਖੀਆਂ, ਕਿਉਂਕਿ ਬਦਈ ਖਾਲਸਾ ਵਾਲੇ ਜਿਹੜੇ ਸਨ ਆਪਸ ਵਿੱਚ ਮਿਲਦੇ ਸੀ, ਫਤਿਹ ਦਰਸ਼ਨ ਬੋਲਦੇ ਸਨ, ਔਰ ਖਾਲਸਾ ਜਿਹੜਾ ਸੀ ਵਾਹਿਗੁਰੂ ਜੀ ਕੀ ਫਤਿਹ ਬੋਲਦਾ ਸੀ। ਤੇ ਉਹ ਦੋ ਪਰਚੀਆਂ ਪਾ ਦਿੱਤੀਆਂ ਵੀ ਜਿਹੜੀ ਪਰਚੀ ਉੱਪਰ ਆ ਗਈ ਤੇ ਸਮਝੋ ਉਹਦੀ ਜਿੱਤ ਹੈ। ਦੋ ਪਰਚੀਆਂ ਸਰੋਵਰ ਦੇ ਵਿੱਚ ਪਾਈਆਂ ਗਈਆਂ ਤੇ ਇਹ ਸਾਡੀ ਰਵਾਇਤ ਇਤਿਹਾਸ ਦੀ। ਤੇ ਕਹਿੰਦੇ ਹਨ ਉਹ ਫਤਿਹ ਦਰਸ਼ਨ ਵਾਲੀ ਪਰਚੀ ਡੁੱਬ ਗਈ ਤੇ ਵਾਹਿਗੁਰੂ ਜੀ ਕੀ ਫਤਿਹ ਵਾਲੀ ਪਰਚੀ ਉੱਪਰ ਆ ਗਈ। ਤੇ ਬੜੀ ਵੱਡੀ ਮਹਾਨਤਾ। ਪਰ ਅੱਜ ਕਿਸੇ ਵੇਲੇ ਆਪਾਂ ਦੇਖਦੇ ਹਾਂ, ਗੁਰੂ ਸਾਹਿਬ ਨੇ ਤਾਂ ਸਾਡੇ ਤੇ ਬਹੁਤ ਵੱਡੀ ਕਿਰਪਾ ਕੀਤੀ। ਅੰਮ੍ਰਿਤ ਸੰਚਾਰ ਕੀਤਾ ਜਾਂਦਾ ਹੈ। ਜਿਸ ਵੇਲੇ ਪੰਜ ਪਿਆਰੇ ਅੰਮ੍ਰਿਤ ਦੀ ਦਾਤ ਦਿੰਦੇ, ਜਿਨ੍ਹਾਂ ਨੇ ਛਕਿਆ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਨਹੀਂ ਛਕਿਆ ਉਹ ਵੀ ਧਿਆਨ ਦੇਣ। ਪੰਜ ਚੂਲੇ ਛਕਾਏ ਜਾਂਦੇ ਆ, ਪੰਜ ਚੂਲੇ ਕੇਸਾਂ ਦੇ ਵਿੱਚ ਪਾਏ ਜਾਂਦੇ ਆ, ਪੰਜ ਨੇਤਰਾਂ ਵਿੱਚ ਪਾਏ ਜਾਂਦੇ ਆ। ਤੇ ਜਿਸ ਵੇਲੇ ਚੂਲਾ ਛਕਾਇਆ ਜਾਂਦਾ ਹੈ ਤੇ ਕਿਹਾ ਜਾਂਦਾ, "ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਉਹ ਵੀ ਬੋਲਦਾ ਹੈ, "ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।" 15 ਵਾਰੀ ਬੋਲਿਆ ਜਾਂਦਾ ਹੈ। ਫਿਰ 16ਵੀਂ ਵਾਰੀ ਖੜ੍ਹਾ ਹੋ ਕੇ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ ਨੂੰ, ਗੁਰੂ ਸੰਗਤ ਨੂੰ ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਕਹਿੰਦੀ ਹੈ, 16 ਕਲਾਂ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜ੍ਹਿਆ। ਕਿੱਡੀ ਵੱਡੀ ਮਹਾਨਤਾ ਹੈ। ਪਰ ਅਸੀਂ ਅੱਜ ਅਰਦਾਸ ਨੂੰ ਛੱਡਦੇ ਜਾ ਰਹੇ ਹਾਂ, ਅੱਜ ਅਸੀਂ ਆਪਣੀ ਫਤਿਹ ਨੂੰ ਛੱਡਦੇ ਜਾ ਰਹੇ ਹਾਂ, ਅੱਜ ਅਸੀਂ ਆਪਣੀ ਰਵਾਇਤੀ ਕੱਪੜਿਆਂ ਨੂੰ ਛੱਡਦੇ ਜਾ ਰਹੇ ਹਾਂ। ਤੇ ਉਹਦੇ ਉੱਪਰ ਵੀ ਕਿੰਤੂ ਪਰੰਤੂ ਹੈ। ਠੀਕ ਹੈ ਸਰ, ਜਿਹੜੇ ਧਰਮ ਆ ਉਹਨਾਂ ਦੇ ਜੋ ਉਹਨਾਂ ਦੇ ਸ਼ਬਦਾਵਲੀ ਹੈ, ਉਹਨਾਂ ਦੀਆਂ ਬੋਲੇ ਹਨ, ਉਹ ਬੋਲੇ ਜਾਣ। ਮੈਂ ਜਿਸ ਤਰ੍ਹਾਂ ਪਹਿਲਾਂ ਬੇਨਤੀ ਕੀਤੀ ਹੈ, ਆਪਸ ਵਿੱਚ ਮਿਲਦੇ ਉਹ ਜੈਕਾਰਾ ਹੈ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਰ ਜੇ ਅੱਧਾ ਬੁਲਾਇਆ ਜਾਂਦਾ, ਪਰ ਉਹ ਵੀ ਅਧੂਰਾ ਬੁਲਾਇਆ ਜਾਂਦਾ, ਪਰ ਅਸ਼ੁੱਧਤਾ ਦੇ ਵਿੱਚ ਬੁਲਾਇਆ ਜਾਂਦਾ। ਸਤਿ ਸ੍ਰੀ ਅਕਾਲ ਨਹੀਂ ਕਿਹਾ ਜਾਂਦਾ, ਸਤਿ ਸ੍ਰੀ ਅਕਾਲ। ਤੇ ਗੁਰੂ ਸਾਹਿਬ ਮਹਾਰਾਜ ਦਾ ਹੁਕਮ ਹੈ ਕਿ ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਕੀ ਫਤਿਹ ਬੁਲਾਵੇ। ਜਿਹਦੀ ਰਗ ਵਿੱਚ ਫਤਿਹ, ਉਹਦੀ ਜੱਗ ਵਿੱਚ ਫਤਿਹ ਹੈ। ਤੇ ਸਾਨੂੰ ਹਮੇਸ਼ਾ ਯਾਦ ਰੱਖਣਾ, ਅਸੀਂ ਤਾਂ ਬਹੁਤ ਅੱਗੇ ਨਿਕਲ ਗਏ। ਅੱਜ ਤਾਂ ਅਸੀਂ ਫਤਿਹ ਤਾਂ ਛੱਡ ਦਿੱਤੀ, ਫਿਰ ਅਸੀਂ ਆਪਣਾ ਬੋਲੀ ਵੀ ਛੱਡ ਦਿੱਤੀ, ਆਪਣੀ ਬੋਲੀ ਬੋਲਣੀ ਵੀ ਛੱਡ ਦਿੱਤੀ, ਅਸੀਂ ਆਪਣੇ ਪਹਿਰਾਵਾ ਵੀ ਛੱਡ ਦਿੱਤਾ, ਫਤਿਹ ਵੀ ਛੱਡ ਦਿੱਤੀ। ਗੁੱਡ ਮਾਰਨਿੰਗ ਤੋਂ ਵੀ ਅੱਗੇ ਚਲੇ ਗਏ, ਹਾਏ ਹਾਏ ਕਰਨ ਲੱਗੇ। ਪਰ ਹਾਏ ਹਾਏ ਕਰਦਾ ਕੌਣ ਹੈ? ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਪਰ ਜਿਹਨੂੰ ਜਿਸ ਵੇਲੇ ਸਿੱਖ ਨੇ ਮਿਲਣਾ ਸਿੱਖ ਨੂੰ ਤੇ ਫਤਿਹ ਬੁਲਾਉਣੀ ਹੈ। ਆ ਦੇਖੋ ਨਾ, ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਹੈਰਾਨਗੀ ਹੋ ਜਾਂਦੀ ਆ, WhatsApp ਦੇ ਉੱਪਰ, ਫੇਸਬੁੱਕ ਦੇ ਉੱਪਰ ਫਤਿਹ ਵੀ ਲਿਖੀ ਹੁੰਦੀ ਆ, ਫਿਰ ਉੱਪਰ ਗੁੱਡ ਮਾਰਨਿੰਗ ਲਿਖੀ। ਠੀਕ ਹੈ ਭਾਈ, ਉਹਨਾਂ ਦਾ ਧਰਮ ਹੈ, ਤੁਹਾਡਾ ਧਰਮ ਨਹੀਂ ਹੈ। ਕਿੰਨਾ ਸੋਹਣਾ ਬੋਲਾ ਦਿੱਤਾ। ਮੈਂ ਆਪ ਜੀ ਨੂੰ ਬੇਨਤੀ ਕਰਾਂ ਮਾਫੀ ਮੰਗ ਕੇ, ਗੁੱਡ ਮਾਰਨਿੰਗ, ਫਿਰ ਦੁਪਹਿਰ ਨੂੰ ਗੁੱਡ ਆਫਟਰਨੂਨ, ਸ਼ਾਮ ਨੂੰ ਗੁੱਡ ਈਵਨਿੰਗ, ਰਾਤ ਨੂੰ ਗੁੱਡ ਨਾਈਟ। ਚਲੋ, ਇੱਕ ਉਦਾਹਰਨ ਤੁਹਾਨੂੰ ਦਿੰਦਾ, ਜਿਹੜੇ ਗੁੱਡ ਮਾਰਨਿੰਗ ਅੰਗਰੇਜ਼ ਬਣਨਾ ਚਾਹੁੰਦੇ ਆ ਸਿੱਖ, ਹੁਣ ਕਿਸੇ ਦੇ ਘਰ ਕਿਸੇ ਦੀ ਮੌਤ ਹੋ ਜਾਏ, ਜਵਾਨ ਮੌਤ ਹੋ ਜਾਏ, ਉਹਦੇ ਘਰ ਜਾ ਕੇ ਕੀ ਕਹੋਗਾ? Good morning?
ਸਾਨੂੰ ਇਦਾਂ ਦਾ ਬੋਲਾ ਦਿੱਤਾ ਹੈ, ਖੁਸ਼ੀ ਵਿੱਚ, ਗਮੀ ਵਿੱਚ, ਦੁੱਖ ਵਿੱਚ, ਸੁੱਖ ਵਿੱਚ, ਹਰੇਕ ਸਮੇਂ ਟ੍ਰੇਨ ਵਿੱਚ ਹੋਵੇ ਸਿੱਖ, ਪਲੇਨ ਵਿੱਚ ਹੋਵੇ ਤੇ ਫਤਿਹ ਬੁਲਾਉਂਦਾ ਹੈ। ਕਿ ਫਤਿਹ ਬੁਲਾਉਂਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਨੂੰ ਕਦੇ ਯਾਦ ਤਾਂ ਕਰੋ, 7 ਤੇ 9 ਸਾਲ ਦੀ ਉਮਰ ਆ, ਸਾਨੂੰ ਤਾਂ ਖਤਰਾ ਕੋਈ ਨਹੀਂ ਆ, ਉਹ ਤਾਂ ਖਤਰੇ ਵਿੱਚ ਖੜ੍ਹੇ ਆ, ਸੂਬੇ ਦੀ ਕਚਹਿਰੀ ਵਿੱਚ ਜਾਂਦੇ ਆ ਤੇ ਗੱਜ ਕੇ ਫਤਿਹ ਬੁਲਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸਨੇ ਆਖਿਆ ਸੀ ਵਜ਼ੀਰ ਖਾਨ ਨੇ, ਇਹ ਤੁਹਾਡੇ ਬਾਪ ਦਾ ਦਰਬਾਰ ਨਹੀਂ ਹੈ, ਇਹ ਵਜ਼ੀਰ ਖਾਨ ਦੀ ਕਚਹਿਰੀ ਹੈ, ਇੱਥੇ ਸਲਾਮ ਕਰੋ। ਤੇ ਸਾਹਿਬਜ਼ਾਦੇ ਨੇ ਆਖਿਆ ਸੀ, हमें फूल मत समझना, हमें फूल मत समझना, हम कांटों से भी तीखे हैं, सर कटा सकते हैं जे अब्बा से सीखे हैं। ਤੂੰ ਕਿਹੜੀਆਂ ਗੱਲਾਂ ਕਰਦਾ ਹੈਂ? ਤੇ ਗੁਰੂ ਸਾਹਿਬ ਨੇ ਸਾਨੂੰ ਬਹੁਤ ਵੱਡੀ ਮਹਾਨਤਾ ਬਖਸ਼ਿਸ਼ ਕੀਤੀ, ਪਰ ਅਸੀਂ ਫਤਿਹ ਬੁਲਾਉਣ ਲੱਗਿਆਂ ਵੀ ਅਵੇਸਲੇ ਹੋ ਜਾਂਦੇ। ਕੇਵਲ ਹੈ ਜੀ ਗੁਰੂ ਫਤਿਹ, ਫਤਿਹ ਪ੍ਰਵਾਨ ਕਰਨੀ ਜੀ, ਪਰ ਪੂਰੀ ਫਤਿਹ ਨਹੀਂ ਬੁਲਾਉਂਦੇ। ਤੇ ਜਿਹਦੇ ਵਿੱਚ ਸਮਝ ਆਏਗੀ ਵੀ ਖਾਲਸਾ ਕਿਹਦਾ ਹੈ, ਵਾਹਿਗੁਰੂ ਦਾ ਹੈ, ਤੇ ਫਤਿਹ ਵੀ ਵਾਹਿਗੁਰੂ ਕੀ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜਦੋਂ ਵੀ ਸਿੱਖ ਨੇ ਸਿੱਖ ਨੂੰ ਮਿਲਣਾ ਹੈ, ਜਦੋਂ ਵੀ ਸਾਡਾ ਮਿਲਾਪ ਹੋਵੇ ਤੇ ਅਸੀਂ ਆਪਸ ਵਿੱਚ ਮਿਲ ਕੇ ਫਤਿਹ ਬੁਲਾਈਏ। ਆਪ ਸਿੱਖ ਰਹਿਤ ਮਰਯਾਦਾ ਦੇ ਵਿੱਚ ਵੀ ਆਪਾਂ ਪੜ੍ਹਦੇ ਹਾਂ ਵੀ ਸਿੱਖ ਨੇ ਜਦੋਂ ਗੁਰਦੁਆਰਾ ਸਾਹਿਬ ਆਉਣਾ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨੇ ਆ ਔਰ ਦਰਬਾਰ ਸਜਿਆ, ਕੀਰਤਨ ਹੋ ਰਿਹਾ, ਕਥਾ ਹੋ ਰਹੀ ਹੈ, ਆਪਣੇ ਮਨ ਦੇ ਵਿੱਚ ਹੀ ਸੰਗਤ ਨੂੰ ਸੰਬੋਧਨ ਕਰਕੇ ਫਤਿਹ ਬੁਲਾਉਣੀ ਹੈ। ਹਰੇਕ ਸਮੇਂ ਸਾਡੀ ਜ਼ਿੰਦਗੀ ਦੇ ਵਿੱਚ ਫਤਿਹ ਹੋਏਗੀ ਜੇ ਅਸੀਂ ਫਤਿਹ ਦਾ ਪੱਲਾ ਨਹੀਂ ਛੱਡਾਂਗੇ। ਸਾਡਾ ਜੈਕਾਰਾ ਜਿਹੜਾ ਅਲੱਗ ਹੈ, ਫਤਿਹ ਅਲੱਗ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਜੈਕਾਰਾ ਹੈ, ਜੈਕਾਰਾ ਗਜਾਉਣਾ ਹੈ, ਫਤਿਹ ਬੁਲਾਉਣੀ ਹੈ। ਤੇ ਸਾਨੂੰ ਜਿਸ ਵੇਲੇ ਅਸੀਂ ਫਤਿਹ ਬੁਲਾਵਾਂਗੇ, ਹਮੇਸ਼ਾ ਫਤਿਹ ਜੀਵਨ ਦੇ ਵਿੱਚ ਪ੍ਰਾਪਤ ਕਰਾਂਗੇ। ਤੇ ਗੁਰੂ ਸਾਹਿਬ ਮਹਾਰਾਜ ਸਾਡੇ ਤੇ ਕਿਰਪਾ ਕਰਨ, ਅਸੀਂ ਇਹ ਛੋਟੀਆਂ-ਛੋਟੀਆਂ ਜਿਹੜੀਆਂ ਗੱਲਾਂ ਹਨ, ਇਹਨੂੰ ਜੀਵਨ ਦੇ ਵਿੱਚ ਧਿਆਨ ਦੇ ਵਿੱਚ ਰੱਖਾਂਗੇ ਤੇ ਸਾਡਾ ਜਿਹੜਾ ਜੀਵਨ ਜਿਹੜਾ ਹੈ ਸਿੱਖੀ ਦੇ ਪ੍ਰਤੀ ਜਾਗਰਤ ਵੀ ਹੋਏਗਾ। ਅਸੀਂ ਪਰਿਵਾਰ ਦੇ ਵਿੱਚ ਰਹਿ ਕੇ ਆਪਣੇ ਬੱਚਿਆਂ ਨਾਲ, ਬੱਚੇ ਆਪਣੇ ਮਾਂ-ਬਾਪ ਦੇ ਨਾਲ, ਅਸੀਂ ਆਪਣੇ ਜਿਸ ਵੇਲੇ ਵੀ ਕੋਈ ਇੱਕ ਦੂਸਰੇ ਨੂੰ ਅਸੀਂ ਮਿਲੀਏ, ਕਦੋਂ ਵੀ ਮਿਲਾਪ ਕਰੀਏ, ਇੱਕੋ ਹੀ ਸਾਡਾ ਬੋਲਾ ਹੋਣਾ ਚਾਹੀਦਾ ਹੈ, ਇੱਕ ਹੀ ਸ਼ਬਦਾਵਲੀ ਹੋਣੀ ਚਾਹੀਦੀ ਹੈ, ਉਹ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਸਾਰੀਆਂ ਸੰਗਤਾਂ ਨੂੰ ਚੜ੍ਹਦੀਆਂ ਕਲਾਂ ਦੇ ਵਿੱਚ ਬਖਸ਼ਿਸ਼ ਕਰਨ, ਰਹਿਮਤਾਂ ਕਰਨ। ਇੰਨੇ ਵਿਚਾਰ ਪ੍ਰਵਾਨ ਕਰਨਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।